ਸ਼੍ਰੋਮਣੀ Akali Dal ਪਾਰਟੀ ਸਾਰੀ ਦੀ ਸਾਰੀ ਇਕਜੁੱਟ ਹੈ। ਇਹ ਤਾਂ ਚਾਰ ਪੰਜ ਲੋਕ ਨੇ ਜਿਨ੍ਹਾਂ ਨੇ ਅੱਜ ਕੇਂਦਰ ਦੀ ਬੀਜੇਪੀ ਦੀ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਕੇ Akali Dal ਨੂੰ ਮਹਾਰਾਸ਼ਟਰ ਦੀ ਤਰਜ਼ ਤੇ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਸਭ ਤੋਂ ਵੱਡਾ ਚੈਲੰਜ ਹੈ ਕਿ ਆਪਣੇ ਪੰਜਾਂ ਚੋਂ ਪਹਿਲਾਂ ਇੱਕ ਲੀਡਰ ਦੱਸ ਦੇਣ ਵੀ ਭਾਈ ਅਸੀਂ ਇਹਨੂੰ ਫੋਲੋ ਕਰਨ ਨੂੰ ਤਿਆਰ ਹਾਂ, ਇਹ ਸਾਡਾ ਲੀਡਰ ਹੈ। ਤਾਂ ਆਪਣਾ ਲੀਡਰ ਨਹੀਂ ਚੁਣ ਪਾ ਰਹੇ। ਦੇਖੋ, ਸ਼੍ਰੋਮਣੀ Akali Dal ਮੁੱਦਿਆਂ ਦੀ ਰਾਜਨੀਤੀ ਕਰਦਾ ਹੈ। ਅਮਿਤ ਸ਼ਾਹ ਤਾਂ ਚੈਨਲਾਂ ਤੇ ਕਹਿ ਰਹੇ ਸੀ ਕਿ ਅਸੀਂ ਗੱਠਜੋੜ ਕਰਨ ਨੂੰ ਤਿਆਰ ਹਾਂ, ਪਰ ਇੱਕ ਅਸੀਂ ਸਿਧਾਂਤਕ ਸਟੈਂਡ ਲਿਆ ਕਿ ਜਿੰਨਾ ਚਿਰ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੁੰਦੀ, ਜਿੰਨਾ ਚਿਰ ਕਿਸਾਨਾਂ ਦੀ ਜਿਹੜੀ ਐਮਐਸਪੀ ਉਹਨੂੰ ਕਾਨੂੰਨੀ ਬਣਾਉਣ ਦੀ ਗੱਲ ਨਹੀਂ ਹੁੰਦੀ, ਜਿੰਨਾ ਚਿਰ ਜਿਹੜੀ ਸਿੱਖ ਸੰਸਥਾਵਾਂ 'ਚ ਬੇਲੋੜੀ ਦਖਲ ਅੰਦਾਜ਼ੀ ਉਹਨੂੰ ਬੰਦ ਕਰਨ ਦੀ ਗੱਲ ਨਹੀਂ ਹੁੰਦੀ, ਪੰਜਾਬ ਦੀ ਕਰਜ਼ਾ ਮਾਫੀ ਦੀ ਗੱਲ ਨਹੀਂ ਹੁੰਦੀ, ਅਸੀਂ ਸਮਝੌਤਾ ਨਹੀਂ ਕਰਨਾ।
ਸ਼੍ਰੋਮਣੀ Akali Dal ਦੇ ਵਿੱਚ ਇੱਕ ਵੱਖਰਾ ਧੜਾ ਬਣ ਚੁੱਕਿਆ, ਜਿਹੜਾ ਕਿ ਜਲੰਧਰ ਦੇ ਵਿੱਚ ਇੱਕ ਵੱਖਰੀ ਮੀਟਿੰਗ ਰੱਖਦਾ ਅਤੇ ਕਿਤੇ ਨਾ ਕਿਤੇ ਜੋ ਜਲੰਧਰ ਬਾਈ ਇਲੈਕਸ਼ਨ ਹੋ ਰਿਹਾ ਉਸ ਦੇ ਵਿੱਚ ਸਰਜੀਤ ਕੌਰ ਕੈਂਡੀਡੇਟ ਸਿੱਧੇ ਤੌਰ ਤੇ ਇੱਕ ਬਾਗੀ ਧੜੇ ਦੇ ਨਾਲ ਸੰਪਰਕ ਸਾਧ ਰਿਹਾ, ਪਰ ਕਿਤੇ ਨਾ ਕਿਤੇ Akali Dal ਵੱਲੋਂ ਬਸਪਾ ਦੇ ਕੈਂਡੀਡੇਟ ਨੂੰ ਸਪੋਰਟ ਕਰਨ ਦੀ ਗੱਲ ਆਖੀ ਜਾ ਰਹੀ ਹੈ। ਸਾਡੇ ਨਾਲ Arshdeep Kaler ਜੀ ਮੌਜੂਦ ਨੇ, ਜੋ ਮੁੱਖ ਬੁਲਾਰੇ ਨੇ Akali Dal ਦੇ, ਗੱਲਬਾਤ ਕਰ ਲੈਂਦੇ ਹਾਂ। ਕਲੇਰ ਸਾਹਿਬ, ਸਿੱਧੇ ਤੌਰ ਤੇ ਇੱਕ ਧੜਾ ਬਣ ਗਿਆ, ਚੌਵੀ ਦੇ ਇਲੈਕਸ਼ਨ ਦੇ ਵਿੱਚ ਵੀ ਇੱਕ ਇਹ ਧੜਾ ਕਾਇਮ ਹੋ ਰਿਹਾ ਸੀਗਾ, ਪਰ ਕਿਤੇ ਨਾ ਕਿਤੇ ਉਦੋਂ ਨਜ਼ਰ ਨਹੀਂ ਆਇਆ। ਹੁਣ ਇਲੈਕਸ਼ਨ ਤੋਂ ਬਾਅਦ ਕਮੇਟੀਆਂ ਦੀ ਮੀਟਿੰਗਾਂ ਦੇ ਵਿੱਚ ਨਜ਼ਰ ਨਹੀਂ ਆਇਆ, ਇੱਕ ਵੱਖਰੀ ਮੀਟਿੰਗ ਜਲੰਧਰ ਦੇ ਵਿੱਚ ਰੱਖੀ, ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਬਗਾਵਤ ਸ਼ੁਰੂ ਕਰ ਦਿੱਤੀ। ਤੁਸੀਂ ਕਹੋ।
ਦੇਖੋ, ਸ਼੍ਰੋਮਣੀ Akali Dal ਇੱਕ ਪੋਲੀਟੀਕਲ ਪਾਰਟੀ ਨਹੀਂ, ਸ਼੍ਰੋਮਣੀ Akali Dal ਇੱਕ ਮੂਵਮੈਂਟ ਹੈ। ਜਿੱਤਾਂ, ਹਾਰਾਂ, ਸੰਘਰਸ਼ਾਂ, ਸਰਕਾਰਾਂ, ਪੰਥਕ ਮੁੱਦੇ, ਪੰਜਾਬ ਦੇ ਮੁੱਦੇ, ਇਹ ਹੈ ਸ਼੍ਰੋਮਣੀ Akali Dal, ਇਹਨਾਂ ਦਾ ਸੁਮੇਲ ਹੈ ਸ਼੍ਰੋਮਣੀ Akali Dal। ਤੇ ਅੱਜ ਅਗਰ ਕੁਝ ਚਾਰ ਪੰਜ ਲੋਕ ਪਾਰਟੀ ਤੋਂ ਅਲੱਗ ਹੋ ਕੇ ਖੜ ਕੇ ਕੋਈ ਗੱਲ ਕਹਿਣ ਤਾਂ ਉਹ ਪਾਰਟੀ ਨਹੀਂ ਬਣ ਜਾਂਦੀ। ਸ਼੍ਰੋਮਣੀ Akali Dal ਪਾਰਟੀ ਸਾਰੀ ਦੀ ਸਾਰੀ ਇਕਜੁੱਟ ਹੈ। ਸ਼੍ਰੋਮਣੀ Akali Dal ਦੇ ਪ੍ਰਧਾਨ ਜਿਨ੍ਹਾਂ ਨੇ ਚੋਣਾਂ ਦੇ ਵਿੱਚ ਅਣਥੱਕ ਮਿਹਨਤ ਕੀਤੀ, ਪਾਰਟੀ ਉਹਨਾਂ ਦੀ ਪਿੱਠ ਤੇ ਖੜੀ ਹੈ। ਕੌਣ ਹੈ ਪਾਰਟੀ? ਪਾਰਟੀ ਹੈ ਪਾਰਟੀ ਦਾ ਵਰਕਰ, ਪਾਰਟੀ ਹੈ ਸ਼੍ਰੋਮਣੀ Akali Dal ਦੇ ਡੈਲੀਗੇਟ ਜਿਹੜੇ ਪ੍ਰਧਾਨ ਦੀ ਚੋਣ ਕਰਦੇ ਨੇ, ਪਾਰਟੀ ਹੈ ਸਾਡੇ ਜ਼ਿਲ੍ਹਾ ਜਥੇਦਾਰ, ਪਾਰਟੀ ਹੈ ਜਿਹੜੇ ਐਮਐਲਏ, ਐਕਸ ਐਮਐਲਏ ਜਿਹੜੇ ਜ਼ਿਲ੍ਹਿਆਂ ਦੇ ਵਿੱਚ, ਹਲਕਿਆਂ ਦੇ ਵਿੱਚ ਜਾ ਕੇ ਇਲੈਕਸ਼ਨ ਲੜੇ ਨੇ, ਪਾਰਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ। ਤੋਂ ਪਾਰਟੀ ਤਾਂ ਇਕਜੁੱਟ ਹੈ। ਇਹ ਤਾਂ ਚਾਰ ਪੰਜ ਲੋਕ ਨੇ ਜਿਨ੍ਹਾਂ ਨੇ ਅੱਜ ਕੇਂਦਰ ਦੀ ਬੀਜੇਪੀ ਦੀ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਕੇ Akali Dal ਨੂੰ ਮਹਾਰਾਸ਼ਟਰ ਦੀ ਤਰਜ਼ ਤੇ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਪਹਿਲਾਂ ਮੇਰਾ ਤੁਹਾਨੂੰ ਮਾਧਿਅਮ ਨਾਲ ਇਹ ਲੋਕਾਂ ਨੂੰ ਹੀ ਸਵਾਲ ਹੈ, ਸਾਡੇ ਵੱਡੇ ਨੇ, ਪਰ ਇਹ ਕੀ ਜਿਹੜੇ ਪੰਜੇ ਜਾਣੇ ਨੇ, ਕੀ ਇਹ ਇੱਕ ਮਤ ਨੇ? ਕੀ ਇਹ ਆਪਸ 'ਚ ਇੱਕ ਦੂਜੇ ਤੇ ਭਰੋਸਾ ਕਰਦੇ ਨੇ? ਸੋ ਸਭ ਤੋਂ ਵੱਡਾ ਚੈਲੰਜ ਹੈ ਕਿ ਆਪਣੇ ਪੰਜਾਂ ਚੋਂ ਪਹਿਲਾਂ ਇੱਕ ਲੀਡਰ ਦੱਸ ਦੇਣ ਵੀ ਭਾਈ ਅਸੀਂ ਇਹਨੂੰ ਫੋਲੋ ਕਰਨ ਨੂੰ ਤਿਆਰ ਹਾਂ, ਇਹ ਸਾਡਾ ਲੀਡਰ ਹੈ। ਤਾਂ ਆਪਣਾ ਲੀਡਰ ਨਹੀਂ ਚੁਣ ਪਾ ਰਹੇ, ਕੀ ਇਹ ਸ਼੍ਰੋਮਣੀ Akali Dal ਚਲਾਉਣਗੇ? ਔਰ ਇਹ ਉਹ ਲੋਕ ਜਿਨ੍ਹਾਂ ਦੇ ਆਪਣੇ ਪਰਿਵਾਰ ਬੀਜੇਪੀ ਦੇ ਵਿੱਚ ਬੈਠੇ ਨੇ। ਮਲੂਕਾ ਸਾਹਿਬ ਦੇ ਬੇਟੇ ਤੇ ਨੂੰਹ ਨੇ ਕਿੱਥੋਂ ਚੋਣ ਲੜੀ? ਬੀਜੇਪੀ ਤੋਂ ਲੜੀ। ਚੰਦੂਮਾਜਰਾ ਸਾਹਿਬ ਦੇ ਨਾਲ ਬੀਬੀ ਦਿਆਲ ਬੈਠੇ ਨੇ, ਉਹਨਾਂ ਦਾ ਬੇਟਾ ਹਰਕੀਰਤ ਸੋਹਲ ਕਿੱਥੇ ਹੈ? ਬੀਜੇਪੀ 'ਚ ਹੈ। ਟੌਹੜਾ ਸਾਹਿਬ ਦਾ ਇੱਕ ਬੇਟਾ ਇਹਨਾਂ ਦੇ ਨਾਲ ਹੈ, ਇੱਕ ਬੇਟਾ ਬੀਜੇਪੀ ਦੇ ਵਿੱਚ ਹੈ।
ਢੀਂਡਸਾ ਪਰਿਵਾਰ ਅਕਾਲੀ ਦਲ ਸੰਯੁਕਤ ਐਨਡੀਏ ਦਾ ਭਾਈਵਾਲ ਰਿਹਾ। ਬੀਬੀ ਜੀ ਪੰਥਕ ਬੋਰਡ ਤੇ ਪਿਛਲੀ ਵਾਰੀ ਬੀਜੇਪੀ ਦੀ ਸਪੋਰਟ ਦੇ ਨਾਲ ਐਸਜੀਪੀਸੀ ਲੜੇ ਨੇ। ਚੰਦੂ ਮਾਜਰਾ ਸਾਹਿਬ ਦੀਆਂ ਨਜ਼ਦੀਕੀਆਂ ਬੀਜੇਪੀ ਦੇ ਨਾਲ। ਸੋ ਇਹ ਸਾਰੇ ਲੋਕ ਬੀਜੇਪੀ ਸਪਾਂਸਰਡ ਇੱਕ ਮੁਹਿੰਮ ਚਲਾ ਰਹੇ ਨੇ, ਜਿਹਨੂੰ ਪੰਜਾਬ ਦੇ ਲੋਕ ਕਰਾਰਾ ਜਵਾਬ ਦੇਣਗੇ।
ਪਰ ਇਹ ਪਾਰਟੀ ਦੇ ਵਿੱਚ ਰਹਿ ਕੇ ਕਿਤੇ ਨਾ ਕਿਤੇ ਪਿੱਠ 'ਚ ਛੁਰਾ ਮਾਰਨ ਵਾਲੀ ਗੱਲ ਨਾ ਹੋਈ? ਪਾਰਟੀ ਦੇ ਵਿੱਚ ਨੇ, ਹਜੇ ਤੱਕ ਪਾਰਟੀ ਨੇ ਬਾਹਰ ਦਾ ਰਸਤਾ ਤਾਂ ਨਹੀਂ ਦਿਖਾਇਆ, ਨਾ ਕੋਈ ਅਨੁਸ਼ਾਸਨ ਕਾਰਵਾਈ ਕੀਤੀ ਗਈ ਇਹਨਾਂ ਤੇ।
ਦੇਖੋ, ਮੈਂ ਤਾਂ ਆਪ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦਾ ਕਿ ਪਾਰਟੀ ਦੀ ਜਿਹੜੀ ਅਨੁਸ਼ਾਸਨ ਦੀ ਕਮੇਟੀ ਹੈ, ਜਿਹਦੇ ਚੇਅਰਮੈਨ ਭੂੰਦੜ ਸਾਹਿਬ ਨੇ, ਸਾਡੇ ਮਹੇਸ਼ਿੰਦਰ ਗਰੇਵਾਲ ਸਾਹਿਬ ਉਹਦੇ ਮੈਂਬਰ ਨੇ ਤੇ ਰਣੀਕੇ ਸਾਹਿਬ ਨੇ।
ਕਦੇ ਮਲੂਕਾ ਸਾਹਿਬ ਵੀ ਸੀਗੇ ਜੀ,
ਮਲੂਕਾ ਸਾਹਿਬ ਹੁਣ ਨਹੀਂ ਹੈਗੇ, ਕਿਉਂਕਿ ਉਹ ਮਲੂਕਾ ਸਾਹਿਬ ਤਾਂ ਤੁਸੀਂ ਮੰਨ ਕੇ ਚੱਲੋ ਜੀ ਉਹ ਬੀਜੇਪੀ 'ਚ ਸ਼ਾਮਲ, ਜਿਹਦਾ ਪਰਿਵਾਰ ਹੀ ਬੀਜੇਪੀ ਚਲਾ ਗਿਆ, ਜਿਹਦਾ ਪੁੱਤਰ ਹੀ ਬੀਜੇਪੀ ਚਲਾ ਗਿਆ, ਤਾਂ ਉਹ ਅਕਾਲੀ ਦਲ 'ਚ ਕਿੱਥੋਂ ਰਹਿ ਗਏ?
ਉਹ ਵੀ ਅਨੁਸ਼ਾਸਨ ਭੰਗ ਕੀਤਾ।
ਸੋ ਮੈਂ ਮੈਂ ਤਾਂ ਆਪ ਕਹਿਣਾ ਕਿ ਅਨੁਸ਼ਾਸਨੀ ਕਮੇਟੀ ਨੂੰ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਸਿੱਧੇ ਤੌਰ ਤੇ ਪਬਲਿਕ ਪਲੇਟਫਾਰਮਸ ਤੇ ਝੂਠ ਫੈਲਾ ਕੇ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਜਿਹੜੀ ਬਾਹਰਲੀ ਪਾਰਟੀਆਂ, ਜਿਵੇਂ ਗੱਲ ਕਰ ਲਈਏ ਕਾਂਗਰਸ, ਕਾਂਗਰਸ ਭਾਵੇਂ ਅਕਾਲੀ ਦਲ ਨਾਲ ਨਹੀਂ ਬਣਦੀ, ਪਰ ਲੀਡਰ ਕਿਤੇ ਨਾ ਕਿਤੇ ਹੱਕ ਦੇ ਵਿੱਚ ਨੇ, ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਗੱਲ ਕਰ ਰਹੇ ਨੇ। ਕਹਿੰਦੇ ਕਿ ਜੋ ਇੱਕ ਧੜਾ ਬਣ ਚੁੱਕਿਆ ਉਹਦਾ ਕਿਤੇ ਨਾ ਕਿਤੇ ਭਾਜਪਾ ਦੇ ਨਾਲ ਸੰਪਰਕ ਹੈਗਾ, ਭਾਜਪਾ ਦੇ ਨਾਲ ਜੁੜਨਾ ਚਾਹੁੰਦੇ ਨੇ ਉਹ।
ਦੇਖੋ, ਸ਼੍ਰੋਮਣੀ ਅਕਾਲੀ ਦਲ ਮੁੱਦਿਆਂ ਦੀ ਰਾਜਨੀਤੀ ਕਰਦਾ ਹੈ। ਕੀ ਸ਼੍ਰੋਮਣੀ ਅਕਾਲੀ ਦਲ ਭਾਜਪਾ ਨਾਲ ਸਮਰਥ ਨਹੀਂ ਇਲੈਕਸ਼ਨ ਕਰ ਗੱਠਜੋੜ ਕਰ ਸਕਦਾ ਸੀ? ਅਮਿਤ ਸ਼ਾਹ ਤਾਂ ਚੈਨਲਾਂ ਤੇ ਕਹਿ ਰਹੇ ਸੀ ਕਿ ਅਸੀਂ ਗੱਠਜੋੜ ਕਰਨ ਨੂੰ ਤਿਆਰ ਹਾਂ। ਗੱਲ ਕਿਤੇ ਆ ਕੇ ਫਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਤੇ ਕੋਰ ਕਮੇਟੀ ਨੇ ਇੱਕ ਸਿਧਾਂਤਕ ਸਟੈਂਡ ਲਿਆ, ਜਿਹਦੀ ਅਸੀਂ ਸ਼ਲਾਘਾ ਕਰਦੇ ਹਾਂ। ਇੱਕ ਨੌਜਵਾਨ ਦੇ ਤੌਰ ਤੇ ਅਸੀਂ ਤਾਂ ਸਰਕਾਰਾਂ ਨਹੀਂ ਹੰਢਾਈਆਂ। ਜਿਹੜੇ ਅੱਜ ਲੋਕ ਅਲੱਗ ਖੜੇ ਨੇ, ਜਿਹੜੇ ਬੀਜੇਪੀ ਦੇ ਪੁਰਜੋਰ ਸਮਰਥਕ ਰਹੇ ਨੇ, ਇਹ ਅਲਾਇੰਸ ਚਾਹੁੰਦੇ ਸੀ, ਇਹਨਾਂ ਨੇ ਤਾਂ ਸਭ ਨੇ ਸਰਕਾਰਾਂ ਹੰਢਾਈਆਂ ਨੇ। ਪਰ ਇੱਕ ਅਸੀਂ ਸਿਧਾਂਤਕ ਸਟੈਂਡ ਲਿਆ ਕਿ ਜਿੰਨਾ ਚਿਰ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਹੁੰਦੀ, ਜਿੰਨਾ ਚਿਰ ਕਿਸਾਨਾਂ ਦੀ ਜਿਹੜੀ ਐਮਐਸਪੀ ਉਹਨੂੰ ਕਾਨੂੰਨੀ ਬਣਾਉਣ ਦੀ ਗੱਲ ਨਹੀਂ ਹੁੰਦੀ, ਜਿੰਨਾ ਚਿਰ ਜਿਹੜੀ ਸਿੱਖ ਸੰਸਥਾਵਾਂ 'ਚ ਬੇਲੋੜੀ ਦਖਲ ਅੰਦਾਜ਼ੀ ਉਹਨੂੰ ਬੰਦ ਕਰਨ ਦੀ ਗੱਲ ਨਹੀਂ ਹੁੰਦੀ, ਪੰਜਾਬ ਦੀ ਕਰਜ਼ਾ ਮਾਫੀ ਦੀ ਗੱਲ ਨਹੀਂ ਹੁੰਦੀ, ਅਸੀਂ ਸਮਝੌਤਾ ਨਹੀਂ ਕਰਨਾ। ਉਹ ਗੱਲ ਬੀਜੇਪੀ ਨੂੰ ਗਵਾਰਾ ਨਹੀਂ ਗੁਜ਼ਰੀ ਤੇ ਬੀਜੇਪੀ ਅੱਜ ਇਹ ਸੋਚਦੀ ਹੈ, ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਅਗਰ ਰਾਜ ਕਰਨਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਮੋਢਿਆਂ ਤੇ ਚੜ੍ਹ ਕੇ ਹੋ ਸਕਦਾ, ਅਦਰਵਾਈਜ਼ ਪੰਜਾਬ 'ਚ ਬੀਜੇਪੀ ਕਦੇ ਸੱਤਾ 'ਚ ਨਹੀਂ ਆ ਸਕਦੀ। ਸੋ ਇਹ ਪਲਾਨ ਬੀ ਤਿਆਰ ਹੋਇਆ ਕਿ ਅਕਾਲੀ ਦਲ ਦੇ ਵਿੱਚੋਂ ਕੁਝ ਲੀਡਰ ਚੱਕੋ, ਉਹਨਾਂ ਤੋਂ ਬਗਾਵਤ ਕਰਾਓ, ਉਹਨਾਂ ਤੋਂ ਪਾਰਟੀ ਤੋੜਨ ਦੀ ਕੋਸ਼ਿਸ਼ ਕਰਵਾਓ, ਤੇ ਉਹ ਨੂੰ ਕੋਸ਼ਿਸ਼ ਨਾਕਾਮ ਹੋਈ। ਤੁਸੀਂ ਦੇਖਿਆ ਕਿ ਪਿਛਲੇ ਦਿਨੀ ਪਚਾਨਵੇਂ ਪਰਸੈਂਟ ਪਾਰਟੀ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦੀ ਪ੍ਰਧਾਨਗੀ 'ਚ ਵਿਸ਼ਵਾਸ ਜਗਾਤਾ। ਸੋ ਉਹ ਅੱਜ ਆਪ ਹੀ ਕਮਜ਼ੋਰ ਪੈ ਗਏ ਨੇ, ਅਲੱਗ ਥਲੱਗ ਪੈ ਗਏ ਨੇ, ਔਰ ਤੁਸੀਂ ਆਉਣੇ ਦਿਨਾਂ 'ਚ ਦੇਖੋਗੇ ਕਿ ਉਹ ਪੰਜ ਚੌਵੀ ਇਹ ਸਾਰੇ ਖਿੱਡਰ ਪੁੰਡਰ ਜਾਣੇ ਨੇ, ਪਾਰਟੀਆਂ ਜੁਆਇਨ ਕਰ ਲੈਣੀਆਂ, ਇਕੱਠੇ ਨਹੀਂ ਰਹਿਣਗੇ ਇੱਕ ਪਲੇਟਫਾਰਮ ਤੇ।
ਸਿੱਧੇ ਤੌਰ ਤੇ ਜਿਵੇਂ ਤੁਸੀਂ ਗੱਲ ਕਰ ਰਹੇ ਕਿ ਭਾਜਪਾ ਦੇ ਇਹ ਕੰਮ ਨਜ਼ਰ ਆ ਰਹੇ ਨੇ, ਜਾਖੜ ਸਾਹਿਬ ਕਹਿੰਦੇ ਨੇ ਕਿ ਜਾਖੜ ਸਾਹਿਬ ਕਹਿੰਦੇ ਕਿ ਅਗਰ ਕੱਟੜਪੰਥੀਆਂ ਨੂੰ ਰੋਕਣਾ ਤਾਂ ਬਾਦਲ ਸਾਹਿਬ ਨੂੰ ਖੁਦ ਨੂੰ ਮਜ਼ਬੂਤ ਹੋਣਾ ਪੈਣਾ। ਤੁਹਾਨੂੰ ਕੀ ਲੱਗਦਾ?
ਦੇਖੋ, ਇਹ ਹਰ ਇੱਕ ਬੰਦਾ ਪੰਜਾਬ ਦੀ ਆਵਾਜ਼ ਹੈ। ਇਹ ਪੰਜਾਬ ਨੂੰ ਪਤਾ ਕਿ ਅਗਰ ਪੰਜਾਬ ਦੇ ਵਿੱਚ ਅਮਨ ਸ਼ਾਂਤੀ, ਭਾਈਚਾਰਕ ਸਾਂਝ ਦਾ ਕੋਈ ਮਸੀਹਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੈ। ਸਾਰੇ ਧਰਮਾਂ ਦੇ ਸਤਿਕਾਰ ਦੀ ਪਹਿਰੇਦਾਰੀ ਸ਼੍ਰੋਮਣੀ ਅਕਾਲੀ ਦਲ ਕਰਦਾ।
ਪੰਜਾਬ ਦਾ ਅਗਰ ਪੰਜਾਬ ਬਚਾਉਣਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਤਕੜਾ ਹੋਣਾ ਉਰੇ ਬਹੁਤ ਜ਼ਰੂਰੀ ਹੈ। ਔਰ ਅੱਜ ਪੰਜਾਬ ਦੇ ਲੋਕ ਇਹ ਸਮਝਦੇ ਨੇ, ਦੋ ਹਜ਼ਾਰ ਚੌਵੀ ਦੀ ਜਿਹੜੀ ਚੋਣ ਹੈ ਕੋਈ ਪੈਰਾਮੀਟਰ ਨਹੀਂ, ਕਿਉਂਕਿ ਦੋ ਹਜ਼ਾਰ ਚੌਵੀ ਦੀ ਚੋਣ ਇਹ ਹੋਈ ਹੈ ਨੈਸ਼ਨਲ ਮੁੱਦਿਆਂ ਤੇ। ਕੁਝ ਲੋਕ ਮੋਦੀ ਦੇ ਨਾਲ ਸੀ, ਰਾਮ ਮੰਦਰ ਦਾ ਸੈਂਟੀਮੈਂਟ ਸੀ, ਕੁਝ ਐਂਟੀ ਮੋਦੀ ਸੀ। Akali Dal ਆਪਣੇ ਮੁੱਦਿਆਂ ਤੇ ਖੜਾ ਸੀ ਪੰਜਾਬ ਦੇ ਤੇ ਪੰਥ ਦੇ, ਤੇ ਲੋਕਾਂ ਨੂੰ ਸੋਚਿਆ ਜਿਹੜੇ ਮੋਦੀ ਨੂੰ ਹਰਾਉਣਾ ਚਾਹੁੰਦੇ ਸੀ, ਉਹਨਾਂ ਨੇ ਸੋਚਿਆ ਕਿ ਅਗਰ ਮੋਦੀ ਨੂੰ ਹਰਾਉਣਾ ਤਾਂ ਇੰਡੀਆ ਬਲਾਕ ਹੈ ਜਿਹੜਾ ਇਹ ਮੋਦੀ ਦਾ ਮੁਕਾਬਲਾ ਕਰ ਰਿਹਾ, ਸੋ ਵੋਟ ਉਹਨੂੰ ਜ਼ਿਆਦਾ ਪਈ। ਇਹੀ ਜਦੋਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆਉਣਗੀਆਂ, ਤੁਸੀਂ ਦੇਖੋਗੇ ਕਿ ਪੰਜਾਬ ਦੀ ਹਰਮਨ ਪਿਆਰੀ ਪਾਰਟੀ ਸ਼੍ਰੋਮਣੀ Akali Dal ਹੈ, ਲੋਕ ਆਪਣੀ ਪਾਰਟੀ ਦੇ ਹੱਥ ਮਜ਼ਬੂਤ ਕਰਨਗੇ।
ਜਥੇਦਾਰ ਪ੍ਰੀਤਮ ਸਿੰਘ ਹੋਰਾਂ ਦੀ ਪਤਨੀ ਬਾਈ ਇਲੈਕਸ਼ਨ ਲੜ ਰਹੇ ਨੇ ਤੇ ਹੁਣ ਸਿੱਧੇ ਤੌਰ ਤੇ Akali Dal ਕਹਿ ਰਿਹਾ ਕਿ ਬਸਪਾ ਦੇ ਉਮੀਦਵਾਰ ਨੂੰ ਜਿਹੜਾ ਕਿ ਵੋਟ ਪਾਈ ਜਾਵੇਗੀ, ਉਹਨਾਂ ਦੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾਵੇਗਾ। ਇਹੀ ਸਟੈਂਡ ਇਹੀ ਗੱਲ ਇੱਕ ਵਾਰੀ ਪਹਿਲਾਂ ਵੀ ਦੇਖਣ ਨੂੰ ਮਿਲੀ ਸੀ ਕਿ ਚੰਡੀਗੜ੍ਹ ਦੇ ਵਿੱਚ ਹਰਦੀਪ ਬਟਰੇਲਾ ਜਦ ਟਿਕਟ ਦੇ ਦਿੱਤੀ ਜਾਂਦੀ, ਨੋਮੀਨੇਸ਼ਨ ਫਾਈਲ ਹੋ ਜਾਂਦਾ, ਤਾਂ ਬਾਅਦ ਦੇ ਵਿੱਚ ਉਹ ਕਿਸੇ ਹੋਰ ਪਾਰਟੀ ਦਾ ਪੱਲਾ ਫੜ ਲੈਂਦੇ ਨੇ। ਕਿ ਲੱਗਦਾ ਨਹੀਂ ਕਿ ਪਾਰਟੀ ਨੂੰ ਇਹਨਾਂ ਤੋਂ ਸੇਧ ਲੈ ਲੈਣੀ ਚਾਹੀਦੀ ਹੈ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ?
ਦੇਖੋ, ਪਾਰਟੀ ਨੇ ਤਾਂ ਇੱਕ ਵਰਕਰ ਨੂੰ ਸਨਮਾਨ ਦਿੱਤਾ ਸੀ ਹਰਦੀਪ ਬੁਟਰੇਲਾ ਨੂੰ, ਉਹਨੂੰ ਇੱਕ ਐਮਸੀ ਤੋਂ ਐਮਪੀ ਦਾ ਸਫ਼ਰ ਤੈਅ ਕਰਨ ਦੇ ਲਈ ਟਿਕਟ ਦਿੱਤੀ ਤੇ ਉਹਨੇ ਪਿੱਠ 'ਚ ਛੁਰੀ ਮਾਰੀ। ਇਹਦੇ 'ਚ ਇਹਦੇ 'ਚ ਹਰਦੀਪ ਬੁਟਰੇਲਾ ਦਾ ਨੁਕਸਾਨ ਹੋਇਆ।
ਉਹੀ ਦੁਬਾਰਾ
ਬੁਟਰੇਲਾ ਨੇ ਆਪਣਾ ਪੋਲੀਟੀਕਲ ਕਰੀਅਰ ਖਤਮ ਕਰ ਲਿਆ, ਖੂਹ 'ਚ ਛਾਲ ਮਾਰਤੀ। ਪਾਰਟੀ ਤਾਂ ਫੇਰ ਖੜੀ ਹੈ, ਪਾਰਟੀ ਤਾਂ ਫੇਰ ਚੋਣਾਂ ਲੜ ਲੂਗੀ, ਪਾਰਟੀ ਤਾਂ ਫੇਰ ਉਰੇ ਸਾਰੀ ਜਥੇਬੰਦੀ ਖੜੀ ਕਰ ਲੂ। ਇਸੇ ਤਰੀਕੇ ਨਾਲ ਜਿਹੜੀ ਜਲੰਧਰ ਦੀ ਚੋਣ ਹੈ, ਦੇਖੋ ਉਹ ਜਿਹੜਾ ਜਲੰਧਰ ਵੈਸਟ ਹਲਕਾ, ਉਹ ਜਦੋਂ ਸ਼੍ਰੋਮਣੀ Akali Dal ਤੇ ਭਾਰਤੀ ਜਨਤਾ ਪਾਰਟੀ ਦਾ ਸਮਝੌਤਾ ਸੀ ਉਦੋਂ ਭਾਰਤੀ ਜਨਤਾ ਪਾਰਟੀ ਕੋਲੇ ਸੀ। ਫਿਰ ਸ਼੍ਰੋਮਣੀ Akali Dal ਦਾ ਬਸਪਾ ਨਾਲ ਸਮਝੌਤਾ ਹੋਇਆ, ਜਲੰਧਰ ਵੈਸਟ ਬਸਪਾ ਨੂੰ ਗਿਆ। ਉੱਥੇ ਸਾਡਾ ਸ਼੍ਰੋਮਣੀ Akali Dal ਦਾ ਕੋਈ ਬਾਹਲਾ ਕਦੇ ਕੈਡਰ ਨਹੀਂ ਰਿਹਾ ਸੀ, ਕੋਈ ਰੋਲ ਪਲੇ ਨਹੀਂ ਕੀਤਾ। ਹੁਣ ਜਦੋਂ ਚੋਣਾਂ ਡਿਕਲੇਅਰ ਹੋਈਆਂ, ਕਿਸੇ ਨੂੰ ਨਹੀਂ ਪਤਾ ਸੀ ਕਿ ਪੰਜਾਬ ਦੀ ਇਹ ਬਾਈ ਇਲੈਕਸ਼ਨ ਇੰਨੀ ਜਲਦੀ ਆ ਜਾਊਗੀ। ਅਸੀਂ ਸੋਚਦੇ ਸੀ ਕਿ ਅਕਤੂਬਰ ਨਵੰਬਰ ਜਦੋਂ ਬਾਕੀ ਹੋਣਗੀਆਂ ਉਹਨਾਂ ਦੇ ਨਾਲ ਹੀ ਇਸ ਸੀਟ ਤੇ ਹੋਊ, ਪਰ ਚਲੋ ਇਹ ਚੋਣਾਂ ਜਲਦੀ ਆਈਆਂ। ਬਹੁਜਨ ਸਮਾਜ ਪਾਰਟੀ ਨੇ Akali Dal ਤੱਕ ਪਹੁੰਚ ਕੀਤੀ ਕਿ ਇਹ ਸੀਟ ਤੇ ਤੁਸੀਂ ਸਾਡੇ ਨਾਲ ਸਮਝੌਤਾ ਕਰ ਲਓ, ਸਾਨੂੰ ਸਮਰਥਨ ਦੇ ਦਿਓ, ਕਿਉਂਕਿ ਇਹ ਸੀਟ ਅਸੀਂ ਲੜਦੇ ਸੀ। ਉਹ ਚੀਜ਼ਾਂ ਨੂੰ ਥੋੜਾ ਸਮਾਂ ਲੱਗਿਆ ਔਰ ਇੰਨੇ ਨੋਮੀਨੇਸ਼ਨ ਫਾਈਲ ਕਰਨ ਦੀ ਤਰੀਕ ਲੰਘਦੀ ਜਾ ਰਹੀ ਸੀ। ਸੋ ਪਾਰਟੀ ਨੇ ਇਹਨਾਂ ਨੂੰ ਐਜ਼ ਕੈਂਡੀਡੇਟ ਉੱਥੇ ਨੋਮੀਨੇਸ਼ਨ ਭਰਾਏ ਤੇ ਇਹਨਾਂ ਨੂੰ ਇਹ ਦੱਸਤੀ ਸੀ ਗੱਲ ਕਿ ਅਗਰ ਬਹੁਜਨ ਸਮਾਜ ਪਾਰਟੀ ਨਾਲ ਸਮਝੌਤਾ ਹੁੰਦਾ ਤਾਂ ਵੱਡੇ ਹਿੱਤਾਂ ਦੇ ਵਿੱਚ ਤੁਹਾਨੂੰ ਵਿਡਰਾਅ ਕਰਨਾ ਪਊਗਾ। ਇੰਨੇ ਨੂੰ ਬਹੁਜਨ ਸਮਾਜ ਪਾਰਟੀ ਦੇ ਨਾਲ ਸਮਝੌਤਾ ਹੋ ਗਿਆ, ਇਹਨਾਂ ਨੂੰ ਵਿਡਰਾਅ ਕਰਨ ਦੇ ਲਈ ਕਿਹਾ, ਪਰ ਉਦੋਂ ਤੱਕ ਇਹ ਜਿਹੜੇ ਵਿਰੋਧੀ ਧਿਰ ਹੈ ਇਹਨਾਂ ਦੀ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਗਏ। ਹਾਲਾਂਕਿ ਜੇ ਵਿਰੋਧੀ ਧਿਰ ਦੀ ਤੁਸੀਂ ਦੇਖੋਗੇ, ਜਿਹੜੇ ਆ ਬਾਗੀ ਤੁਰੇ ਫਿਰਦੇ ਨੇ ਚਾਰ ਪੰਜ, ਉਹ ਤਾਂ ਉਹ ਸਾਡੇ ਜਿਹੜੇ ਬੀਬੀ ਜੀ ਉਹਨਾਂ ਲਈ ਵੀ ਸਮਰਪਿਤ ਨੇ, ਕਿਉਂਕਿ ਜੇ ਉਹਨਾਂ ਦਾ ਵਾਕਈ ਭਲਾ ਚਾਹੁੰਦੇ ਤਾਂ ਜੋ ਕੁਝ ਪਾਰਟੀ ਦੇ ਵਿੱਚ ਇਹਨਾਂ ਨੇ ਕੀਤਾ ਇਹ ਪੰਦਰਾਂ ਦਿਨ ਠਹਿਰ ਕੇ ਵੀ ਹੋ ਸਕਦਾ ਸੀਗਾ। ਸੋ ਇਹ ਕਿਤੇ ਨਾ ਕਿਤੇ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਦੇ ਲਈ, ਔਰ ਅੱਜ ਬੀਬੀ ਜੀ ਉਹਨਾਂ ਦੀ ਗੱਲਾਂ 'ਚ ਆ ਕੇ ਇਹ ਪਾਰਟੀ ਦੀ ਜਿਹੜੀ ਬਗਾਵਤ ਬੀਬੀ ਜੀ ਨੇ ਕੀਤੀ ਹੈ, ਤਾਂ ਮੈਂ ਬੀਬੀ ਜੀ ਦੇ ਖਿਲਾਫ ਕੁਝ ਨਹੀਂ ਕਹਿਣਾ, ਉਹ ਪੁਰਾਣਾ ਪਰਿਵਾਰ ਹੈ, ਸਤਿਕਾਰਯੋਗ ਨੇ, ਪਰ ਅੱਜ ਇਹ ਲੋਕਾਂ ਦੇ ਚਿਹਰੇ ਨੰਗੇ ਹੋ ਗਏ ਜਿਹੜੇ ਪਾਰਟੀ ਨੂੰ ਆਪ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ, ਔਰ ਇਹਨਾਂ ਦਾ ਚਿਹਰਾ ਅੱਜ ਪੰਜਾਬ ਦਾ ਵਰਕਰ, ਸ਼੍ਰੋਮਣੀ Akali Dal ਦੇ ਲੀਡਰ, ਸ਼੍ਰੋਮਣੀ Akali Dal ਦਾ ਕੈਡਰ ਦੇਖ ਰਿਹਾ।
ਇਸ ਇਲੈਕਸ਼ਨ ਤੋਂ ਬਾਅਦ ਕੁਝ ਚਾਰ ਸੀਟਾਂ ਤੇ ਹੋਰ ਬਾਈ ਇਲੈਕਸ਼ਨ ਆਣਗੇ, ਉਸ ਤੋਂ ਬਾਅਦ ਐਸਜੀਪੀਸੀ ਚੋਣਾਂ ਵੀ। ਕਿ ਲੱਗਦਾ ਨਹੀਂ ਕਿ ਲੋਕ ਦੇਖ ਰਹੇ ਨੇ, ਲੋਕ ਸਾਰਾ ਕੁਝ ਦੇਖ ਰਹੇ ਨੇ, ਤੇ ਨਾਲ ਇਹ ਵੀ ਹੋਵੇਗਾ ਕਿ ਅਕਾਲੀ ਦਲ ਦੋ ਧੜੇ ਬਣਦੇ ਨੇ, ਕਿਤੇ ਨਾ ਕਿਤੇ ਵੋਟ ਵੀ ਡਿਵਾਈਡ ਹੋ ਜਾਂਦਾ। ਜੇ ਪਰਮਿੰਦਰ ਢੀਂਡਸਾ ਦੇ ਸੰਗਰੂਰ ਦੇ ਵਿੱਚ ਸੰਪਰਕ ਨੇ ਤਾਂ ਦੂਸਰੀ ਸੀਟਾਂ ਤੇ ਵੀ ਹੋ ਸਕਦੇ ਨੇ, ਉੱਥੇ ਕਿਤੇ ਨਾ ਕਿਤੇ ਵੋਟ ਡਿਵਾਈਡ ਹੋ ਜਾਂਦਾ, ਲੋਕ ਕਿਸੇ ਹੋਰ ਧਿਰ ਨੂੰ ਚੁਣ ਲੈਂਦੇ ਇਹ ਲੜਾਈ ਦੇ ਵਿੱਚ।
ਪੰਜਾਬ ਦੇ ਲੋਕ ਇੱਕੋ ਸ਼੍ਰੋਮਣੀ ਅਕਾਲੀ ਦਲ ਨੂੰ ਜਾਣਦੇ ਨੇ, ਜਿਹਦਾ ਚੋਣ ਨਿਸ਼ਾਨ ਤੱਕੜੀ ਹੈ, ਤੇ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਡਟ ਕੇ ਖੜ੍ਹੇ ਨੇ। ਆਉਣ ਵਾਲੀਆਂ ਜਿਹੜੀਆਂ ਚਾਰ ਬਾਈ ਇਲੈਕਸ਼ਨਾਂ ਨੇ, ਪਾਰਟੀ ਉਹ ਡਟ ਕੇ ਲੜੇਗੀ, ਵਧੀਆ ਚਿਹਰਿਆਂ ਦੇ ਉੱਤੇ ਚੋਣ ਲੜੀ ਜਾਏਗੀ ਤੇ ਤੁਸੀਂ ਨਤੀਜੇ ਦੇਖੋਗੇ ਕਿ ਖੇਤਰੀ ਜਦੋਂ ਇਲੈਕਸ਼ਨ ਹੋਊਗੀ, ਵਿਧਾਨ ਸਭਾ 'ਚ ਜਾਣ ਦੀ ਗੱਲ ਹੈ, ਉਦੋਂ ਸ਼੍ਰੋਮਣੀ ਅਕਾਲੀ ਦਲ ਬਹੁਤ ਵਧੀਆ ਤਰੀਕੇ ਦੇ ਨਾਲ ਜਿੱਤ ਦਰਜ ਕਰੇਗਾ।
ਉਹ ਤਾਂ ਕਹਿੰਦੇ ਅਸੀਂ ਅਕਾਲੀ ਦਲ ਬਚਾਉਣ ਦੀ ਮੁਹਿੰਮ ਦਾ ਆਗਾਜ਼ ਕਰ ਰਹੇ ਹਾਂ, ਅਕਾਲੀ ਦਲ ਨੂੰ ਬਚਾਉਣਾ ਹੈਗਾ। ਕਿਹੜੇ ਮੁੱਦੇ ਤੋਂ ਬਚਾਉਣਾ?
ਕੌਣ ਬਚਾਊਗਾ ਸ਼੍ਰੋਮਣੀ ਅਕਾਲੀ ਦਲ? ਜਿਹਨਾਂ ਦੇ ਪਰਿਵਾਰ ਬੀਜੇਪੀ 'ਚ ਬੈਠੇ ਨੇ, ਜਿਹਨਾਂ ਦੇ ਬੱਚੇ ਬੀਜੇਪੀ 'ਚ ਬੈਠੇ ਨੇ, ਉਹ ਸ਼੍ਰੋਮਣੀ ਅਕਾਲੀ ਦਲ ਬਚਾਉਣਗੇ? ਜਿਨ੍ਹਾਂ ਦੇ ਹਿੱਤ ਸਿਰਫ ਰਾਜ ਸੱਤਾ ਮਾਣਨ ਦੇ ਨੇ, ਉਹ ਸ਼੍ਰੋਮਣੀ ਅਕਾਲੀ ਦਲ ਬਚਾਉਣਗੇ? ਉਹ ਲੋਕ ਜਿਹੜੇ ਸਮੇਂ-ਸਮੇਂ ਸਿਰ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਬਾਹਰ ਜਾਂਦੇ ਰਹੇ, ਚੋਣਾਂ ਦੇ ਦੌਰਾਨ ਫੇਰ ਆਉਂਦੇ ਰਹੇ, ਇਹ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਗੇ? ਅਕਾਲੀ ਦਲ ਨੂੰ ਬਚਾਊਗਾ ਅਕਾਲੀ ਦਲ ਦਾ ਵਰਕਰ, ਅਕਾਲੀ ਦਲ ਨੂੰ ਬਚਾਊਗਾ ਸਾਡਾ ਗਰਾਸ ਰੂਟ ਲੈਵਲ ਤੇ ਜਿਹੜਾ ਵਰਕਰ ਬੈਠਾ, ਉਹ ਪਾਰਟੀ ਦੇ ਨਾਲ ਆ ਤੇ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ 'ਚ ਵਾਪਸੀ ਕਰੇਗਾ।
ਬਾਈ ਇਲੈਕਸ਼ਨ ਦੇ ਵਿੱਚ ਚੈਲੰਜ ਕੀ ਹੋਵੇਗਾ ਕਿ ਇਹ ਜੋ ਵੱਖਰਾ ਧੜਾ ਬਣ ਚੁੱਕਿਆ ਉਹਨੂੰ ਟੈਕਲ ਕਰਨਾ ਜਾਂ ਭਾਜਪਾ ਨੂੰ ਜਾਂ ਦੂਜੀ ਪਾਰਟੀ ਨੂੰ ਟੈਕਲ ਕਰਨਾ?
ਬਾਈ ਇਲੈਕਸ਼ਨ ਹੋਵੇ, ਪੰਜਾਬ ਦੀ ਕੋਈ ਇਲੈਕਸ਼ਨ ਹੋਵੇ, ਪੰਜਾਬ ਦੇ ਮੁੱਦਿਆਂ ਦੀ ਪਹਿਰੇਦਾਰੀ ਕਰਨਾ ਇਹੀ ਸ਼੍ਰੋਮਣੀ ਅਕਾਲੀ ਦਲ ਦੀ ਸਟ੍ਰੈਟਜੀ ਹੈ। ਪੰਥ ਦੀ ਪਹਿਰੇਦਾਰੀ ਕਰਨਾ ਔਰ ਪੰਜਾਬ ਦੇ ਵਿੱਚ ਅਮਨ ਸ਼ਾਂਤੀ, ਭਾਈਚਾਰਕ ਸਾਂਝ ਦਾ ਸੰਦੇਸ਼ ਦੇਣਾ, ਡਿਵੈਲਪਮੈਂਟ ਦੀ ਗੱਲ ਕਰਨਾ, ਇਸੇ ਮੁੱਦਿਆਂ ਤੇ ਇਹੀ ਚੈਲੰਜ ਲੈ ਕੇ ਪਾਰਟੀ ਅੱਗੇ ਵਧੇਗੀ।
ਮਾਫੀ ਮੰਗਣ ਜਾ ਰਹੇ ਇੱਕ ਜੁਲਾਈ ਨੂੰ, ਬਹੁਤ ਸਾਰੇ ਮੁੱਦੇ ਸੋਚ ਰਹੇ ਆ, ਕਹਿੰਦੇ ਕਿ ਬੇਅਦਬੀ ਦਾ ਹੋ ਗਿਆ, ਭਾਵੇਂ ਸੌਦਾ ਸਾਧ ਦੀ ਮਾਫੀ ਦਾ ਹੋ ਗਿਆ, ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਅਕਾਲ ਤਖਤ ਸਾਹਿਬ ਮਾਫੀ ਮੰਗਣਗੇ। ਤੁਹਾਡਾ ਕੀ ਕਹਿਣਾ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਨੂੰ ਸਮਰਪਿਤ ਪਾਰਟੀ ਹੈ। ਅਕਾਲ ਤਖਤ ਸਾਹਿਬ ਮਹਾਨ ਹੈ, ਸਾਡੀ ਸ਼ਾਨ ਹੈ ਔਰ ਅਕਾਲ ਤਖਤ ਸਾਹਿਬ ਤੇ ਕੋਈ ਵੀ ਸਿੱਖ ਜਾ ਸਕਦਾ ਹੈ, ਜਾਣਾ ਚਾਹੁੰਦੇ ਆ ਜਾਣ, ਇਹਦੇ ਤੇ ਕੋਈ ਕੋਈ ਰੋਕ ਨਹੀਂ ਸਕਦਾ ਕਿਸੇ ਨੂੰ ਅਕਾਲ ਤਖਤ ਤੇ ਜਾਣ ਤੋਂ। ਔਰ ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਬੜਾ ਕਲੀਅਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਅਕਾਲ ਤਖਤ ਹੁਕਮਨਾਮਾ ਜਾਰੀ ਕਰੂਗਾ, ਸਾਰੀ ਪਾਰਟੀ ਸਮੇਤ ਪ੍ਰਧਾਨ ਨੰਗੇ ਪੈਰੀ ਭੱਜੀ ਜਾਊ।
ਬਰਾੜ ਸਾਹਿਬ ਲਗਾਤਾਰ ਅਕਾਲੀ ਦਲ ਦਫ਼ਤਰ ਦੇ ਵਿੱਚ ਮੌਜੂਦ ਹੁੰਦੇ ਸੀ, ਨਾਲ ਹੀ ਚੀਮਾ ਸਾਹਿਬ ਹੁੰਦੇ ਸੀ। ਲੱਗਦਾ ਨਹੀਂ ਸੀਗਾ ਕਿ ਕਿ ਐਡਾ ਵੱਡਾ ਸਟੈਪ ਚੱਕ ਕੇ ਆਣਗੇ, ਸਿੱਧੇ ਤੌਰ ਤੇ ਸੁਝਾਅ ਦੇ ਕੇ ਅਤੇ ਬਾਹਰ ਚਲੇ ਜਾਂਦੇ ਦਫ਼ਤਰ ਦੇ ਵਿੱਚੋਂ, ਫਿਰ ਨਜ਼ਰ ਨਹੀਂ ਆਉਂਦੇ। ਹੁਣ ਇੱਕ ਵੱਖਰੇ ਧੜੇ ਦੇ ਨਾਲ ਰਲ ਗਏ।
ਸਮਾਂ ਬੜਾ ਬਲਵਾਨ ਹੈ। ਜਿਹੜੇ ਬਰਾੜ ਸਾਹਿਬ ਦੀ ਤੁਸੀਂ ਗੱਲ ਕਰ ਰਹੇ ਹੋ, ਬਰਾੜ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਬਹੁਤ ਅਹੁਦੇ ਮਾਣੇ ਨੇ। ਓ ਐਸ ਡੀ ਰਹੇ, ਹਲਕਾ ਇੰਚਾਰਜ ਰਹੇ, ਇਲੈਕਸ਼ਨਾਂ ਲੜੀਆਂ, ਪੂਰੇ ਪਾਰਟੀ ਦੇ ਵਿੱਚ ਪ੍ਰਧਾਨ ਸਾਹਿਬ ਦੇ ਨਿੱਜੀ ਸਹਾਇਕ, ਪੋਲੀਟੀਕਲ ਸੈਕਟਰੀ, ਬਹੁਤ ਅਹੁਦੇ ਮਾਣੇ। ਸੋ ਸਮਾਂ ਜਵਾਬ ਦੇਗਾ ਬਰਾੜ ਸਾਹਿਬ ਨੂੰ। ਅੱਜ ਤੋਂ ਇਹ ਦੋ ਤਿੰਨ ਮਹੀਨੇ ਦਾ ਵਕਫਾ ਹੁੰਦਾ, ਦੋ ਤਿੰਨ ਮਹੀਨੇ ਬਾਅਦ ਇਹੀ ਬਰਾੜ ਸਾਹਿਬ ਆਪਣੇ ਘਰੇ ਬਹਿ ਕੇ ਸੋਚਣਗੇ ਕਿ ਖੂਹ ਛਾਲ ਮਾਰਤੀ।
ਨਵਾਂ ਢਾਂਚਾ ਉਸਾਰਨ ਦੀ ਗੱਲ ਹੋ ਰਹੀ ਜਥੇਬੰਦੀਆਂ ਦੇ, ਕਹਿੰਦੇ ਲੱਗਦਾ ਕਿ ਇਹਨਾਂ ਨੂੰ ਅਹੁਦੇ ਦਿੱਤੇ ਜਾਣਗੇ ਜੋ ਹੁਣ ਛੱਡ ਕੇ ਚੱਲ ਗਏ ਨੇ, ਉਹਨਾਂ ਨੂੰ ਰੱਖਿਆ ਜਾਵੇਗਾ ਪਾਰਟੀ ਦੇ ਵਿੱਚ?
ਜਿਹੜੇ ਲੋਕਾਂ ਨੇ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਉਹਨਾਂ ਉਹਨਾਂ ਨੂੰ ਪਾਰਟੀ ਦੇ ਅਹੁਦੇਦਾਰ ਬਣਾਉਣਾ ਮੈਨੂੰ ਨਹੀਂ ਲੱਗਦਾ ਕੋਈ ਵਾਜਬ ਗੱਲ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਅਕਾਲੀ ਦਲ ਉਹੀ ਬੰਦੀ ਸਿੰਘਾਂ ਦੇ ਮੁੱਦੇ, ਐਸਵਾਈਐਲ ਦੇ ਮੁੱਦਿਆਂ ਨੂੰ ਲੈ ਕੇ ਕੁਝ ਵੱਡਾ ਕਰ ਸਕਦਾ? ਕਿਉਂਕਿ ਉਹ ਸੋਚ ਕੇ ਬੈਠੇ ਨੇ ਕਿ ਅਸੀਂ ਕੋਈ ਵੱਡਾ ਕਰਨਾ ਗਾ, ਇਹ ਮੁੱਦਿਆਂ ਦੇ ਉੱਤੇ ਕੋਈ ਧਰਨਾ ਲਾਵਾਂਗੇ, ਕੋਈ ਅੰਦੋਲਨ ਛੇੜਾਂਗੇ।
ਪੰਜ ਛੇ ਲੀਡਰ ਜਿਹੜੇ ਕਿ ਐਮਐਲਏ ਹੋਣ, ਐਕਸ ਵਜ਼ੀਰ ਰਹੇ ਹੋਣ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋਣ, ਉਹਨਾਂ ਨੇ ਜਦੋਂ ਇਕੱਠ ਕਰਨਾ ਚਾਹਿਆ ਤਾਂ ਸੰਤਾਲੀ ਬੰਦੇ ਇਕੱਠੇ ਹੋਏ ਕੁੱਲ ਮਿਲਾ ਕੇ ਉਹਨਾਂ ਕੋਲੇ। ਤੇ ਸੰਘਰਸ਼ ਕਰਨ ਦੇ ਲਈ ਲੋਕ ਨਾਲ ਚਾਹੀਦੇ ਨੇ, ਸੰਘਰਸ਼ ਕਰਨ ਦੇ ਲਈ ਪਾਰਟੀ ਦਾ ਵਰਕਰ, ਕੈਡਰ, ਪੰਜਾਬ ਦਾ ਸਮਰਥਨ ਚਾਹੀਦਾ, ਜਿਹੜਾ ਕਿ ਉਹ ਲੋਕਾਂ ਦੇ ਚਿਹਰੇ ਦੇਖ ਕੇ ਪਿੱਛੇ ਹਟ ਗਿਆ ਸੀ, ਕਿਉਂਕਿ ਲੋਕਾਂ ਨੇ ਦੇਖਿਆ ਕਿ ਇਹ ਤਾਂ ਉਹ ਲੋਕ ਨੇ ਜਿਨ੍ਹਾਂ ਨੇ ਪਾਰਟੀ 'ਚ ਗਲਤ ਫੈਸਲੇ ਕਰਾਏ, ਤੇ ਅੱਜ ਉਹ ਆਪਣੇ ਗਲਤ ਫੈਸਲਿਆਂ ਨੂੰ ਕਿਸੇ ਦੇ ਸਿਰ ਤੇ ਮੜ੍ਹ ਕੇ ਜੇ ਅੱਗੇ ਜਾਣਾ ਚਾਹੁੰਦੇ ਨੇ ਤਾਂ ਲੋਕ ਨਹੀਂ ਜਾਣ ਦਿੰਦੇ।
ਉਹ ਅਗਵਾਈ ਲਈ ਇੱਕ ਪੰਥਕ ਆਗੂ ਦੀ ਤਲਾਸ਼ ਦੇ ਵਿੱਚ ਵੀ ਨੇ, ਹੋ ਸਕਦਾ ਕਿ ਕੋਈ ਧਾਰਮਿਕ ਸ਼ਖਸੀਅਤ ਹੋ ਸਕਦੀ ਹੈ ਜਿਹੜੀ ਅਗਵਾਈ ਕਰੇ। ਤੁਹਾਨੂੰ ਕੀ ਲੱਗਦਾ ਕਿ ਸਹੀ ਗੱਲ ਹੋਵੇਗੀ?
ਦੇਖੋ, ਪਹਿਲੀ ਵਾਰੀ ਕੋਈ ਐਸਾ ਧੜਾ ਬਣਿਆ ਜਿਹੜਾ ਇੱਕ ਦੂਜੇ ਨੂੰ ਲੀਡਰ ਹੀ ਨਹੀਂ ਮੰਨਦਾ। ਮੇਰਾ ਤਾਂ ਚੈਲੰਜ ਹੈ ਕਿ ਪਹਿਲਾਂ ਇਹ ਕਿਸੇ ਇੱਕ ਨੂੰ ਲੀਡਰ ਬਣਾ ਕੇ ਦਿਖਾ ਲੈਣ ਜਾਂ ਫਿਰ ਅਖਬਾਰ 'ਚ ਐਡ ਦੇ ਦੇਣ ਕਿ ਅਸੀਂ ਭਾਈ ਪੰਜ ਬਾਗੀ ਹਾਂ, ਜੇ ਕਿਸੇ ਨੇ ਸਾਡਾ ਲੀਡਰ ਬਣਨਾ ਤਾਂ ਆ ਜਾਓ। ਇਹ ਹਾਲਾਤ ਹੈ ਉਹਨਾਂ ਦੇ।
ਰੱਖੜਾ ਸਾਹਿਬ ਤੇ ਚੰਦੂਮਾਜਰਾ ਸਾਹਿਬ ਕਦੇ ਆਹਮੋ ਸਾਹਮਣੇ ਹੁੰਦੇ ਸੀਗੇ, ਅੱਜ ਇੱਕ ਧੜੇ ਦੇ ਵਿੱਚ ਹੋ ਚੁੱਕੇ ਨੇ ਦੋਵੇਂ।
ਦੇਖੋ, ਰਾਜਨੀਤੀ ਹੈ, ਕਦੋਂ ਕੌਣ ਕਿੱਥੇ। ਇਹੀ ਤਾਂ ਮੈਂ ਕਹਿ ਰਿਹਾ ਕਿ ਉਹਨਾਂ ਦਾ ਆਪਸ 'ਚ ਜਿਹੜੇ ਉਹ ਪੰਜ ਲੋਕ ਨੇ, ਆਪਸ 'ਚ ਕਿਸੇ ਦਾ ਕਿਸੇ ਨਾਲ ਕੋਈ ਵਿਚਾਰ ਨਹੀਂ ਮਿਲਦਾ। ਸੋ ਕਿਹੜੇ ਕਾਮਨ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋਏ ਨੇ, ਪ੍ਰਮਾਤਮਾ ਹੀ ਜਾਣਦਾ।
ਬੀਬੀ ਜਗੀਰ ਕੌਰ ਬਾਰੇ ਕੀ ਕਹੋਗੇ, ਕਿਉਂਕਿ ਪਹਿਲਾਂ ਪ੍ਰਧਾਨ ਵੀ ਰਹੇ ਨੇ ਐਸਜੀਪੀਸੀ ਦੇ, ਫੇਰ ਪਾਰਟੀ ਛੱਡਦੇ ਨੇ, ਮੁੜ ਤੋਂ ਫੇਰ ਸ਼ਾਮਲ ਕੀਤਾ ਜਾਂਦਾ, ਹੁਣ ਫੇਰ ਇੱਕ ਬਾਗੀ ਧੜੇ ਦੇ ਵਿੱਚ ਆ ਗਏ।
ਦੇਖੋ, ਸਾਰੇ ਲੀਡਰ ਵੱਡੇ ਨੇ, ਮੇਰੇ ਬਹੁਤ ਸੀਨੀਅਰ ਨੇ, ਬੜੇ ਸਤਿਕਾਰਤ ਨੇ। ਮੈਂ ਉਹਨਾਂ ਬਾਰੇ ਉਹਨਾਂ ਦੀ ਸ਼ਾਨ ਦੇ ਖਿਲਾਫ ਨਹੀਂ ਕੁਝ ਕਹਿਣਾ ਚਾਹੁੰਦਾ, ਪਰ ਅੱਜ ਪੰਜਾਬ ਦੇਖ ਰਿਹਾ, ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਜਿਹੜਾ ਨੀਚੇ ਬੈਠਾ ਉਹ ਦੇਖ ਰਿਹਾ ਕਿ ਜਿਹੜੇ ਲੋਕਾਂ ਨੂੰ ਪਾਰਟੀ ਨੇ ਐਡੇ ਮਾਨ ਸਨਮਾਨ ਬਖਸ਼ੇ, ਜਿਨ੍ਹਾਂ ਨੇ ਸਰਕਾਰਾਂ ਹੰਢਾਈਆਂ, ਸਰਕਾਰਾਂ ਚਲਾਈਆਂ, ਅਗਰ ਅੱਜ ਉਹ ਪਾਰਟੀ ਨਾਲ ਗੱਦਾਰੀ ਕਰ ਰਹੇ ਨੇ ਤਾਂ ਉਹਦਾ ਜਵਾਬ ਪਾਰਟੀ ਦਾ ਵਰਕਰ ਦੇਗਾ।
ਕੀ ਅਰਸ਼ਦੀਪ ਕਲੇਰ ਹੋਰਾਂ ਨੂੰ ਹੁਣ ਨਵੇਂ ਜਥੇਬੰਦਕ ਢਾਂਚੇ ਦੇ ਵਿੱਚ ਕੋਈ ਵੱਡਾ ਅਹੁਦਾ ਮਿਲ ਸਕਦਾ ਕੁਛ?
ਅਰਸ਼ਦੀਪ ਸਿੰਘ ਕਲੇਰ ਪਾਰਟੀ ਦਾ ਇੱਕ ਵਰਕਰ ਆ। ਅਰਸ਼ਦੀਪ ਕਲੇਰ ਨੂੰ ਪਾਰਟੀ ਨੇ ਪਹਿਲਾਂ ਵੀ ਬੜਾ ਮਾਨ ਸਨਮਾਨ ਬਖਸ਼ਿਆ। ਅਰਸ਼ਦੀਪ ਕਲੇਰ ਨੂੰ ਐਡੀ ਛੋਟੀ ਉਮਰ ਦੇ ਵਿੱਚ ਪਾਰਟੀ ਨੇ ਲਿਆ ਕੇ ਪੰਜਾਬ ਦਾ ਲੀਗਲ ਸੈੱਲ ਦਾ ਪ੍ਰਧਾਨ ਬਣਾਇਆ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਚੀਫ ਸਪੋਕਸਪਰਸਨ ਬਣਾਇਆ। ਸੋ ਅਰਸ਼ਦੀਪ ਕਲੇਰ ਪਾਰਟੀ ਨੂੰ ਸਮਰਪਿਤ ਹੈ। ਪਾਰਟੀ ਜਿੱਥੇ ਡਿਊਟੀ ਲਾਊਗੀ, ਅਰਸ਼ਦੀਪ ਕਲੇਰ ਇੱਕ ਵਰਕਰ ਵਾਂਗੂ ਹਮੇਸ਼ਾ ਉਹ ਡਿਊਟੀ ਨਿਭਾਏਗਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਕਲੇਰ ਸਾਹਿਬ। ਤਾਂ ਸਿੱਧੇ ਤੌਰ ਤੇ ਇੱਕ ਵੱਖਰਾ ਧੜਾ ਭਾਵੇਂ ਬਣ ਚੁੱਕਿਆ, ਪਰ ਇੱਕ ਜੁਲਾਈ ਨੂੰ ਮਾਫੀ ਮੰਗਣ ਜਾ ਰਹੇ ਨੇ ਅਕਾਲ ਤਖਤ ਸਾਹਿਬ। ਪਰ ਬਹੁਤ ਸਾਰੇ ਮੁੱਦੇ ਸ਼੍ਰੋਮਣੀ ਅਕਾਲੀ ਦਲ ਵੀ ਛੇੜ ਰਿਹਾ ਕਿ ਪਹਿਲਾਂ ਵਾਲੇ ਸਮੇਂ ਦੇ ਵਿੱਚ ਕਿਉਂ ਨਹੀਂ ਗੱਲਾਂ ਬਾਤਾਂ ਹੋਈਆਂ, ਹੁਣ ਵੱਖਰਾ ਧੜਾ ਬਣਾ ਲਿਆ, ਹੁਣ ਆਪਸ ਦੇ ਵਿੱਚ ਨਹੀਂ ਬਣਦੀ ਹੈ ਤੇ ਕਿਤੇ ਨਾ ਕਿਤੇ ਧਾਰਮਿਕ ਸ਼ਖਸੀਅਤ ਲੱਭ ਰਹੇ ਨੇ, ਜਦ ਕਿ ਆਪ ਇੱਕ ਧੜੇ ਦੇ ਵਿੱਚੋਂ ਕੋਈ ਬੰਦਾ ਲੱਭ ਸਕਦੇ ਸੀਗੇ। ਪਰ ਸਵਾਲ ਵੱਡੇ ਨੇ ਕਿ ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਵੀ ਇਹਦੇ ਨਤੀਜੇ ਦੇਖਣ ਨੂੰ ਮਿਲੇਗੀ ਕਿ ਕਿਉਂਕਿ ਦੋ ਧੜੇ ਬਣ ਚੁੱਕੇ ਨੇ ਅਕਾਲੀ ਦਲ ਦੇ ਵਿੱਚ, ਅਕਾਲੀ ਦਲ ਹੁਣ ਬਸਪਾ ਨੂੰ ਸਹਿਯੋਗ ਦੇ ਰਿਹਾ। ਕੈਮਰਾ ਪਰਸਨ ਰਵਿੰਦਰ ਸਿੰਘ ਦੇ ਨਾਲ ਮੈਂ Daljit Singh, Living India News, Chandigarh.